ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਸਥਾਨ ਤੇ ਅਸੀਂ ਭਲੀ ਭਾਂਤ ਜਾਣਦੇ ਹਾਂ ਕਿ ਸਾਰੀਆਂ ਸੰਗਤਾਂ ਚੌਪਹਿਰਾ ਸਾਹਿਬ ਕੱਟਣ ਆਉਂਦੀਆਂ ਨੇ। ਕੁਛ ਕੁ ਸੰਗਤਾਂ ਨੂੰ ਨਾ ਤਾਂ ਚੌਪਹਿਰਾ ਸਾਹਿਬ ਬਾਰੇ ਪਤਾ ਹੈ ਕਿਵੇਂ ਕੱਟਣਾ, ਨਾ ਇਹ ਪਤਾ ਹੈ ਕੀ ਵਿਧੀ ਹੈ ਤੇ ਕਿਉਂ ਕੱਟਣਾ ਹੈ। ਉਹਨਾਂ ਨੂੰ ਬਹੁਤੀ ਜਾਣਕਾਰੀ ਨਹੀਂ। ਉਹਨਾਂ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਾਂ ਬੋਲਣ ਲੱਗੇ ਹਾਂ, ਦੱਸਣ ਲੱਗੇ ਹਾਂ, ਤਾਂ ਜੋ ਸਾਰੀ ਸੰਗਤ ਨੂੰ ਪਤਾ ਚੱਲ ਸਕੇ। ਚੌਪਹਿਰਾ ਸਾਹਿਬ ਜਿਹੜਾ ਹੈ ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਤੇ ਕੱਟਿਆ ਜਾਂਦਾ ਹੈ। ਵੈਸੇ ਵੀ ਪੁਰਾਤਨ ਸਿੰਘ ਸੀ ਜਿਹੜੇ, ਉਹਨਾਂ ਦੇ ਵਿੱਚ ਇਹ ਰਵਾਇਤ ਸੀ ਕਿ ਉਹ ਹਫ਼ਤੇ ਬਾਅਦ ਇੱਕ ਦਿਨ ਚੁਣਿਆ ਕਰਦੇ ਸੀਗੇ, ਇੱਕ ਦਿਨ ਉਹਨਾਂ ਨੇ ਇਕੱਠੇ ਹੋਣਾ, ਕਿਸੇ ਵੀ ਗੁਰੂ ਘਰ ਇਕੱਠੇ ਹੋ ਜਾਣਾ, ਕਿਉਂਕਿ ਸਵੇਰੇ ਵੀ ਕੰਮ ਹੁੰਦੇ ਨੇ ਤੇ ਸ਼ਾਮਾਂ ਨੂੰ ਵੀ ਕੰਮ ਹੁੰਦੇ ਨੇ, ਤੇ ਦੁਪਹਿਰ ਦਾ ਜਿਹੜਾ ਸਮਾਂ ਸੀ ਬਾਰਾਂ ਤੋਂ ਚਾਰ, ਉਸ ਸਮੇਂ ਦੇ ਵਿੱਚ ਉਹਨਾਂ ਨੇ ਇਕੱਤਰ ਹੋ ਜਾਣਾ। ਇਕੱਤਰ ਹੋ ਕੇ ਪੰਜ ਜਪਜੀ ਸਾਹਿਬ ਦੇ ਪਾਠ ਕਰਨੇ ਤੇ ਚੌਪਈ ਸਾਹਿਬ ਦੇ ਪੰਜ ਪੰਜ ਪਾਠ ਕਰਨੇ, ਸੁਖਮਨੀ ਸਾਹਿਬ ਦਾ ਰਲ ਕੇ ਪਾਠ ਕਰਨਾ ਤੇ ਆਨੰਦ ਸਾਹਿਬ ਦਾ ਪਾਠ ਕਰਨਾ। ਫਿਰ ਅਰਦਾਸ ਬੇਨਤੀ ਕਰਕੇ ਸਾਰਿਆਂ ਦੇ ਸੁੱਖ ਸ਼ਾਂਤੀ, ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਬੇਨਤੀਆਂ ਕਰਨੀਆਂ। ਉਹ ਆਪਣਾ ਇਸ ਜਨਮ ਸਫਲ ਕਰਨ ਵਾਸਤੇ ਇਕੱਤਰ ਹੋਇਆ ਕਰਦੇ ਸੀ। ਸੋ ਖਾਲਸਾ ਜੀ, ਉੱਥੋਂ ਹੀ ਇਹ ਰਵਾਇਤ ਚੱਲੀ ਹੈ। ਪੁਰਾਤਨ ਆਪਣੇ ਸਿੰਘ ਸਾਰੇ ਹੀ ਇੱਦਾਂ ਕਰਦੇ ਹੁੰਦੇ ਸੀ। ਪੁਰਾਤਨ ਜਦੋਂ ਜੰਗਲਾਂ ਵਿੱਚ ਰਹਿਣਾ ਉਦੋਂ ਵੀ ਇੱਦਾਂ ਕਰਨਾ। ਦੁਪਹਿਰ ਦੇ ਸਮੇਂ ਗਰਮੀ ਹੋਇਆ ਕਰਦੀ ਸੀ, ਇਕੱਤਰ ਹੋ ਜਾਣਾ ਰੁੱਖਾਂ ਦੇ ਹੇਠਾਂ, ਤਾਂ ਬਾਣੀਆਂ ਦੇ ਜਾਪ ਕਰਨੇ ਰਲ ਮਿਲ ਕੇ, ਕਿਉਂਕਿ ਸੰਗਤ ਦੇ ਵਿੱਚ ਜਪਿਆ ਜਿਹੜਾ ਬਹੁਤਾ ਫਲਦਾ। ਸੋ ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਚੌਪਹਿਰਾ ਸੰਗਤ ਕੱਟਣ ਆਉਂਦੀ ਹੈ। ਐਤਵਾਰ ਦੇ ਐਤਵਾਰ ਉੱਥੇ ਚੌਪਹਿਰਾ ਕੱਟਣ ਦੀ ਸੇਵਾ ਮਹਾਰਾਜ ਦੀ ਕਿਰਪਾ ਸਦਕਾ ਬੇਅੰਤ ਸੰਗਤਾਂ ਉੱਥੇ ਪਹੁੰਚਦੀਆਂ ਨੇ। ਤੇ ਜੇਕਰ ਕੋਈ ਨਹੀਂ ਪਹੁੰਚ ਸਕਦਾ ਤਾਂ ਕੋਈ ਵੱਡੀ ਗੱਲ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਘਰ ਬੈਠ ਕੇ ਵੀ ਚੁਪਹਿਰੇ ਦੀ ਸੇਵਾ ਨਿਭਾ ਸਕਦੇ ਹੋ। ਆਪਣੇ ਘਰ ਦੇ ਦੋ ਚਾਰ ਜੀਅ ਇਕੱਠੇ ਕਰ ਲਓ, ਆਸੇ ਪਾਸਿਓਂ ਯਾਰ ਮਿੱਤਰ ਜਾਂ ਕੋਈ ਗੁਆਂਢੀ ਹੈ ਜੇ ਕੋਈ ਬਾਣੀ ਨਾਲ ਜੁੜਨ ਵਾਲਾ, ਉਹਨੂੰ ਇਕੱਤਰ ਕਰਕੇ ਕਰ ਲਓ ਜਾਂ ਇਕੱਲੇ ਵੀ ਕਰ ਲਓ। ਉਹਦੇ ਨਾਲ ਬਰਕਤ ਪੈਂਦੀ ਹੈ, ਬਾਣੀ ਦਾ ਨਿਤਾ ਪ੍ਰਤ ਜਾਪ ਹੋ ਜਾਂਦਾ ਹੈ ਤੇ ਬਾਣੀ ਜਦੋਂ ਜਪੀਏ ਪੜ੍ਹੀਏ ਫਿਰ ਉੱਥੇ ਪਰਮੇਸ਼ਰ ਸਦਾ ਸਹਾਈ ਹੁੰਦਾ। ਠਾਕੁਰ ਜਾਂ ਸਿਮਰਾਂ ਤੂੰ ਤਾਂ ਹੀ, ਜਿੱਥੇ ਮਹਾਰਾਜ ਦਾ ਜਾਪ ਹੈ, ਮਹਾਰਾਜ ਦੀ ਬਾਣੀ ਦਾ ਜਾਪ ਹੈ, ਉੱਥੇ ਪਰਮੇਸ਼ਰ ਦਾ ਵਾਸਾ ਹੈ। ਸੋ ਜ਼ਰੂਰੀ ਨਹੀਂ ਹੈ ਕਿ ਕਿਸੇ ਸਥਾਨ ਤੇ ਜਾ ਕੇ ਜਪਣਾ। ਜੇ ਤੁਸੀਂ ਦੂਰ ਬੈਠੇ ਹੋ, ਨਹੀਂ ਜਾ ਸਕਦੇ, ਤੇ ਤੁਸੀਂ ਘਰ ਬੈਠ ਕੇ ਵੀ ਚੌਪਹਿਰਾ ਸਾਹਿਬ ਦੀ ਸੇਵਾ ਨਿਭਾ ਸਕਦੇ ਹੋ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ ਦੇ ਆੜੀ ਅਰਦਾਸ ਬੇਨਤੀ ਕਰ ਸਕਦੇ ਹੋ। ਦੂਸਰੀ ਗੱਲ, ਕਿਵੇਂ ਕੱਟਣਾ? ਬਾਰਾਂ ਵਜੇ ਰੱਖ ਲਓ, ਆਰੰਭ ਕਰ ਲਓ, ਜਾਂ ਪਹਿਲਾਂ ਵੀ ਆਰੰਭ ਕਰ ਲਓ। ਚਾਰ ਪਹਿਰ ਦੇ ਦਿਓ, ਚੌਥਾ ਪਹਿਰ ਦੇ ਦਿਓ, ਮਤਲਬ ਚਾਰ ਘੰਟੇ ਦੇ ਦਿਓ। ਤਿੰਨ ਘੰਟੇ ਦਾ ਪਹਿਰ ਹੁੰਦਾ, ਤੁਸੀਂ ਚਾਰ ਘੰਟੇ ਮਿਥੋ, ਕਿਉਂਕਿ ਚਾਰ ਘੰਟੇ ਦਾ ਚੁਪਹਿਰਾ ਸੰਗਤਾਂ ਉੱਥੇ ਕੱਟਣ ਆਉਂਦੀਆਂ ਨੇ। ਚਾਰ ਘੰਟੇ ਦੇ ਦਿਓ, ਉਹਦੇ ਵਿੱਚ ਤੁਸੀਂ ਬੇਅੰਤ ਬਾਣੀ ਪੜ੍ਹ ਸਕਦੇ ਹੋ। ਪੰਜ ਜਪਜੀ ਸਾਹਿਬ ਕਰ ਲਓ, ਪੰਜ ਚੌਪਈ ਸਾਹਿਬ ਕਰ ਲਓ, ਵੈਸੇ ਦੋ ਕਰਦੇ ਨੇ, ਤੁਸੀਂ ਪੰਜ ਕਰ ਲਓ, ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਓ, ਉਸ ਤੋਂ ਬਾਅਦ ਆਨੰਦ ਸਾਹਿਬ ਪੂਰਾ ਕਰ ਲਓ। ਉਹਦੇ ਨਾਲ ਬਰਕਤ ਹੀ ਪਵੇਗੀ ਜੀ, ਜਿੰਨੀ ਵੱਧ ਤੋਂ ਵੱਧ ਬਾਣੀ ਪੜ੍ਹੋਗੇ। ਜੇ ਫਿਰ ਵੀ ਪਿੱਛੇ ਟਾਈਮ ਬਚਦਾ ਹੈ, ਨਾਮ ਅਭਿਆਸ ਜਪ ਲਓ, ਸਿਮਰਨ ਕਰ ਲਓ, ਜਾਂ ਹੋਰ ਕੋਈ ਬਾਣੀ ਉਹਦੇ ਵਿੱਚ ਐਡ ਕਰ ਲਓ।
ਤੇ ਜਦੋਂ ਚੌਪਹਿਰਾ ਸਾਹਿਬ ਕੱਟਣਾ ਹੈ, ਜਿਨ੍ਹਾਂ ਨੇ ਪਹਿਲੀ ਵਾਰੀ ਕਰਨਾ, ਉਹ ਕੇਸੀ ਇਸ਼ਨਾਨ ਕਰ ਲੇ ਤੇ ਸੁੱਚੀ ਜਗ੍ਹਾ ਘਰ ਦੇ ਵਿੱਚ ਚੁਣ ਲਵੇ, ਉੱਥੇ ਆਸਣ ਵਿਛਾ ਕੇ ਤੇ ਪੋਥੀਆਂ ਦਾ ਪ੍ਰਕਾਸ਼ ਕਰ ਲਏ ਬੇਸ਼ੱਕ, ਜਾਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਹੋਵੇ ਉਹਦੇ ਅੱਗੇ ਜੋਤ ਜਗਾ ਦਿਓ ਦੇਸੀ ਘਿਓ ਦੀ। ਉਸ ਤੋਂ ਬਾਅਦ ਆਸਣ ਵਿਛਾ ਕੇ ਉੱਥੇ ਬੈਠ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਰੱਖ ਕੇ ਫਿਰ ਪਾਠ ਜਾਪ ਕਰੇ, ਜਿੰਨਾ ਚਿਰ ਵੀ ਕਰ ਸਕਦਾ ਬੰਦਾ। ਜਿਹੜਾ ਕੋਈ ਵੱਡੇ ਚੌਂਕੜੇ ਵਾਲਾ, ਵੱਧ ਚੌਂਕੜਾ ਲਾਉਣ ਵਾਲਾ, ਉਹ ਬੈਠ ਸਕਦਾ, ਤੇ ਜੇ ਕੋਈ ਨਵੇਂ ਨੇ ਉਹ ਹੌਲੀ ਹੌਲੀ ਆਰੰਭਤਾ ਕਰਨ। ਫਿਰ ਜਦੋਂ ਸਮਾਪਤੀ ਹੋਵੇਗੀ ਅਰਦਾਸ ਬੇਨਤੀ ਕਰੋ। ਤੇ ਸਭ ਤੋਂ ਮੇਨ ਗੱਲ ਕਿ ਜਦੋਂ ਚੁਪਹਿਰਾ ਕੱਟਣਾ ਹੈ, ਉੱਚੀ ਬੋਲ ਕੇ ਬੋਲਣਾ ਹੈ ਪਾਠ, ਮੂੰਹ ਦੇ ਵਿੱਚ ਨਹੀਂ ਬੋਲਣਾ, ਉੱਚੀ ਬੋਲੋ। ਕੋਲੇ ਜਲ ਜ਼ਰੂਰ ਰੱਖੋ। ਜਦੋਂ ਜਲ ਰੱਖਦੇ ਹਾਂ, ਜਦੋਂ ਆਪਣਾ ਜਾਪ ਜਪਦੇ ਹਾਂ, ਜਲ ਇੱਕ ਇਹੋ ਜਿਹੀ ਸ਼ਕਤੀ ਹੈ ਜਿਹੜਾ ਕਿ ਹਰ ਇੱਕ ਚੀਜ਼ ਨੂੰ ਗ੍ਰਹਿਣ ਕਰਦਾ। ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਏ। ਮਹਾਰਾਜ ਸੱਚੇ ਪਾਤਸ਼ਾਹ ਦੇ ਬੜੇ ਬਚਨ ਨੇ। ਪਾਣੀ ਪਿਤਾ ਹੈ ਜਗਤ ਕਾ, ਫਿਰ ਪਾਣੀ ਸਭ ਕੋ ਖਾਏ, ਇੱਦਾਂ ਕਰਕੇ ਬਚਨ ਆਉਂਦੇ ਨੇ। ਇਹ ਪਰਮੇਸ਼ਰ ਦੀ ਖੇਡ ਹੈ। ਮਹਾਰਾਜ ਨੇ ਜਪਜੀ ਸਾਹਿਬ ਦੇ ਸ਼ਲੋਕ ਵਿੱਚ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ, ਇਹ ਪਿਤਾ ਸਰੂਪ ਹੈ। ਸੋ ਜਲ ਰੱਖ ਕੇ ਜਾਪ ਕਰਨਾ, ਫਿਰ ਜਦੋਂ ਸਮਾਪਤੀ ਹੋਵੇਗੀ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਨੀ, ਜੋ ਵੀ ਤੁਹਾਡੀ ਇੱਛਾ ਹੋਵੇਗੀ। ਜੇ ਨਹੀਂ ਵੀ ਇੱਛਾ ਤਾਂ ਵੀ ਜਾਪ ਜਪੋ, ਜੇ ਇੱਛਾ ਹੈ, ਇੱਛਾ ਵਾਸਤੇ ਕਰਨਾ ਹੈ ਤਾਂ ਅਰਦਾਸ ਬੇਨਤੀ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਫੌਜਾਂ ਦੇ ਅੱਗੇ ਕਰੋ। ਉਸ ਤੋਂ ਬਾਅਦ ਜਦੋਂ ਸਮਾਪਤੀ ਹੋਵੇਗੀ, ਜਿਹੜਾ ਜਲ ਹੈ ਉਹਨੂੰ ਸਾਰੇ ਪਰਿਵਾਰ ਦੇ ਜੀਆਂ ਵਿੱਚ ਪਿਆ ਦਿਓ ਉਹਨਾਂ ਨੂੰ, ਤੇ ਬਾਕੀ ਘਰ ਦੇ ਵਿੱਚ ਰੱਖ ਕੇ ਜਾਂ ਥੋੜ੍ਹਾ ਥੋੜ੍ਹਾ ਛਿੜਕ ਦਿਓ। ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਰਹੇਗੀ। ਜਿਹੜਾ ਮਾੜਾ ਕੋਈ ਪਹਿਰਾ ਹੈ, ਮਾੜੀ ਰੂਹ ਦਾ ਪਹਿਰਾ ਹੈ, ਕਿਉਂਕਿ ਸੰਸਾਰ ਦੇ ਵਿੱਚ ਰੂਹਾਂ ਵਿਚਰਦੀਆਂ ਨੇ, ਸਾਨੂੰ ਨਹੀਂ ਪਤਾ ਲੱਗਦਾ ਕਿਉਂਕਿ ਸਾਨੂੰ ਨਜ਼ਰੀ ਨਹੀਂ ਆਉਂਦੀਆਂ। ਉਹ ਕੀ ਪਤਾ ਕਿੱਥੇ ਉਹਨਾਂ ਡੇਰਾ ਲਾ ਕੇ ਬਹਿ ਜਾਣਾ, ਕਿੱਥੇ ਪੱਕੀਆਂ ਰਹਿ ਜਾਂਦੀਆਂ ਨੇ, ਕੋਈ ਪਤਾ ਨਹੀਂ। ਇਸ ਕਰਕੇ ਸ਼ਹੀਦਾਂ ਫੌਜਾਂ ਅਗਾੜੀ ਅਰਦਾਸ ਬੇਨਤੀ ਕਰਕੇ ਜਿਹੜਾ ਜਲ ਹੋਵੇਗਾ, ਇੱਕ ਤਾਂ ਛਕਣਾ, ਇੱਕ ਸਾਰੇ ਪਰਿਵਾਰ ਨੂੰ ਜੀਆਂ ਨੂੰ ਛਕਾਉਣਾ, ਉਸ ਤੋਂ ਬਾਅਦ ਪਰਿਵਾਰ, ਘਰ ਪਰਿਵਾਰ ਬਾਹਰ ਆਸੇ-ਪਾਸੇ ਜਿਹੜਾ ਕੋਈ ਤੁਹਾਡਾ ਕਾਰੋਬਾਰ ਹੋਵੇ ਉੱਥੇ ਉਸ ਨੂੰ ਛਿੜਕ ਦੇਣਾ। ਸੋ ਸੱਚੇ ਪਾਤਸ਼ਾਹ ਦੀ ਰਹਿਮਤ ਹੋਵੇਗੀ। ਚੌਪਹਿਰਾ ਸਾਹਿਬ ਕੱਟਦਿਆਂ ਪਹਿਲਾਂ ਪਹਿਲਾਂ ਆਲਸ ਜ਼ਰੂਰ ਹੁੰਦਾ। ਜੇ ਮੰਨ ਲਓ ਤੁਹਾਡੇ ਕੋਲ ਬੈਠ ਕੇ ਨਹੀਂ ਹੋ ਰਿਹਾ, ਤੁਸੀਂ ਖਲੋ ਕੇ ਜਪ ਲਓ। ਜਿਹੜੇ ਕਮਰੇ ਦੇ ਵਿੱਚ ਤੁਸੀਂ ਜਪ ਰਹੇ ਹੋ ਉੱਥੇ ਤੁਰ ਫਿਰ ਵੀ ਸਕਦੇ ਹੋ। ਪਰ ਇੱਕ ਗੱਲ ਹਮੇਸ਼ਾ ਚੇਤੇ ਰੱਖਣੀ ਹੈ ਕਿ ਜ਼ਰੂਰੀ ਨਹੀਂ ਕਿ ਐਤਵਾਰ ਹੀ ਸ਼ਹੀਦਾਂ ਦੀ ਕਿਰਪਾ ਹੁੰਦੀ ਹੈ। ਸ਼ਹੀਦ ਸਿੰਘ ਹਾਜ਼ਰ ਨਾਜ਼ਰ ਨੇ, ਸਦਾ ਹੀ ਕਿਰਪਾ ਵਰਤਦੀ ਹੈ। ਸੋ ਚੌਪਹਿਰਾ ਸਾਹਿਬ ਦੀ ਆਦਤ ਪਾਓ ਕਿ ਡੇਲੀ ਕੀਤਾ ਜਾਵੇ। ਜੇ ਕੋਈ ਜਿਵੇਂ ਬੀਬੀਆਂ ਭੈਣਾਂ ਘਰੇ ਫ੍ਰੀ ਨੇ, ਵਿਹਲੀਆਂ ਨੇ, ਉਹ ਤਾਂ ਰੋਜ਼ ਨਿਤਾ ਪ੍ਰਤੀ ਕਰ ਸਕਦੀਆਂ ਨੇ, ਕਿਉਂਕਿ ਘਰ ਦੇ ਵਿੱਚ ਕੰਮਕਾਰ ਕਰਕੇ ਉਹ ਵਿਹਲੀਆਂ ਹੁੰਦੀਆਂ ਦੁਪਹਿਰ ਵੇਲੇ। ਉਸ ਵੇਲੇ ਤੁਸੀਂ ਰੋਜ਼ਾਨਾ ਪਹਿਰੇ ਦੀ, ਚੁਪਹਿਰੇ ਦੀ ਸੇਵਾ ਨਿਭਾ ਸਕਦੀਆਂ, ਡੇਲੀ ਤੁਸੀਂ ਪਾਠ ਜਾਪ ਕਰ ਸਕਦੇ ਹੋ। ਉਹਦੇ ਨਾਲ ਬੇਅੰਤ ਜਿਹੜੀ ਕਿਰਪਾ ਹੈ ਉਹ ਹੋਵੇਗੀ। ਸੋ ਇਹ ਸ਼ਹੀਦਾਂ ਸਿੰਘਾਂ ਨੂੰ ਮਨਾਉਣਾ, ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਬੈਠਣਾ, ਇਹ ਖਾਲਸਾ ਜੀ ਬੜੀ ਬਰਕਤ ਵਾਲੀਆਂ ਗੱਲਾਂ ਨੇ। ਪੁਰਾਤਨ ਵੀ ਸਿੰਘ ਆਪਣੇ ਜਿਹੜੇ ਮਹਾਨ ਸ਼ਹੀਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਤੇਗ ਬਹਾਦਰ ਮਹਾਰਾਜ ਜੀ ਸੱਚੇ ਪਾਤਸ਼ਾਹ, ਇੱਦਾਂ ਸਿੰਘ ਉਹਨਾਂ ਨੂੰ ਯਾਦ ਕਰਿਆ ਕਰਦੇ ਸੀ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਨੇ। ਸੋ ਖਾਲਸਾ ਜੀ, ਸੰਗਤਾਂ ਉਸ ਵੇਲੇ ਜਦੋਂ ਜਾਪ ਕਰਦੀਆਂ ਸੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ, ਗੁਰੂ ਨੌਵੇਂ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਦੀਆਂ ਸੀ। ਉਸ ਤੋਂ ਬਾਅਦ ਜਦੋਂ ਬੇਅੰਤ ਸਿੰਘ ਸ਼ਹੀਦ ਹੋਏ, ਸ਼ਹੀਦਾਂ 'ਚ ਬੜੀ ਬਰਕਤ ਕਿਰਪਾ ਹੋਈ, ਕਿਉਂਕਿ ਵੱਡੇ ਵੱਡੇ ਜੀਵਨਾਂ ਵਾਲੇ ਸਾਧੂ ਹੋਏ ਨੇ। ਬਾਬਾ ਨੂਰ ਸਿੰਘ ਸਾਹਿਬ ਜੀ ਹੋਏ, ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ, ਭਾਈ ਤਾਰੂ ਸਿੰਘ ਸਾਹਿਬ, ਇਹਦਾ ਬੇਅੰਤ ਸ਼ਹੀਦ ਜਿਹੜੇ ਬਹੁਤ ਬਰਕਤਾਂ ਵਾਲੇ ਹੋਏ ਨੇ, ਜਿਹੜੇ ਇਹਨਾਂ ਨੂੰ ਚੇਤੇ ਫੌਜਾਂ ਕਰਦੀਆਂ ਨੇ, ਉਹਨਾਂ ਦੇ ਘਰੇ ਸਦਾ ਬਰਕਤਾਂ ਰਹਿੰਦੀਆਂ ਨੇ, ਕਿਉਂਕਿ ਇਹ ਸ਼ਹੀਦ ਸਿੰਘ ਹਾਜ਼ਰ ਨਾਜ਼ਰ ਹੋਇਆ ਕਰਦੇ ਨੇ। ਤੇ ਜੇ ਤੁਸੀਂ ਪਰਮੇਸ਼ਰ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਵੀ ਕਰਦੇ ਹੋ, ਤੁਹਾਡਾ ਕਾਰਜ ਸਵਾਰਨ ਦੇ ਵਾਸਤੇ ਸਤਿਗੁਰੂ ਸ਼ਹੀਦਾਂ ਸਿੰਘਾਂ ਨੂੰ ਭੇਜਦਾ। ਇਹਨਾਂ ਦੇ ਪਹਿਰੇ ਹੀ ਤੁਹਾਡੇ ਘਰਾਂ 'ਚ ਲੱਗਦੇ ਨੇ, ਤੁਹਾਡੇ ਆਸ-ਪਾਸ ਲੱਗਦੇ ਨੇ। ਸੋ ਇਹ ਹੈ ਚੁਪਹਿਰੇ ਦੀ ਸੇਵਾ। ਕੋਈ ਮਨ ਦੇ ਵਿੱਚ ਦੁਚਿੱਤੀ ਹੈ, ਮਨ ਵਸ ਨਹੀਂ ਆ ਰਿਹਾ, ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪ੍ਰਕਾਰ ਦੀ ਤੁਹਾਡੀ ਇੱਛਾ ਹੋਵੇ, ਤੁਹਾਡੀ ਚਿੰਤਾ ਹੋਵੇ, ਤਾਂ ਚੌਪਹਿਰਾ ਸਾਹਿਬ ਦੀ ਸੇਵਾ ਨਿਭਾਵੋ, ਉਹਦੇ ਵਿੱਚ ਚੜ੍ਹਦੀ ਕਲਾ ਹੋਵੇਗੀ। ਹੁਣ ਮੈਂ ਕੀ ਇਹਦੇ ਵਿੱਚ ਤੁਹਾਨੂੰ ਬੋਲ ਕੇ ਦੱਸ ਸਕਦਾ ਹਾਂ, ਲੰਬੀ ਹੋ ਜਾਵੇਗੀ। ਇੰਨੇ ਕੁ ਗੁਰਸਿੱਖ, ਇੰਨੇ ਕੁ ਜਿਹੜੇ ਸਹਿਜਧਾਰੀ ਮੋਨੇ ਮੁੰਡੇ ਨੇ, ਉਹਨਾਂ ਨੇ ਵੀ ਆਪਣੇ ਜਿਹੜੇ ਵਿਚਾਰ ਦੱਸੇ ਕਿ ਚੌਪਹਿਰਾ ਸਾਹਿਬ ਕਰਕੇ ਸਾਡਾ ਬਾਹਰ ਦਾ ਨਹੀਂ ਸੀ ਬਣਦਾ, ਅਸੀਂ ਚਲੇ ਗਏ। ਕੋਈ ਕਹਿੰਦਾ ਸੀ ਮੇਰੀ ਜ਼ਮੀਨ ਤੇ ਕਬਜ਼ਾ ਸੀ ਕਿਸੇ ਦਾ, ਮੈਂ ਚੌਪਹਿਰਾ ਸਾਹਿਬ ਦੀ ਸੇਵਾ ਨਿਭਾਈ, ਘਰੇ ਹੀ ਨਿਭਾਈ, ਗੁਰੂ ਸਾਹਿਬ ਦੀ ਕਿਰਪਾ ਵਰਤ ਗਈ। ਕੋਈ ਕਹਿੰਦਾ ਸੀ ਮੈਂ ਬਹੁਤ ਬਿਮਾਰ ਸੀ ਛੇ ਸੱਤ ਸਾਲ ਤੋਂ, ਮੈਂ ਘਰ ਦੇ ਵਿੱਚ ਹੀ ਚੌਪਹਿਰਾ ਸਾਹਿਬ ਸੁਣਨਾ ਸ਼ੁਰੂ ਕਰ ਦਿੱਤਾ। ਮੈਂ ਪੰਜ ਬਾਣੀਆਂ ਸੁਣਨੀਆਂ, ਫਿਰ ਚੌਪਈ ਸਾਹਿਬ ਸੁਣਨੀ, ਆਨੰਦ ਸਾਹਿਬ ਸੁਣਨਾ, ਤੇ ਆਪ ਹੀ ਲੰਮੇ ਪਏ ਨੇ ਅਰਦਾਸ ਕਰਨੀ, ਤੇ ਉਹਦੇ ਨਾਲ ਮਹਾਰਾਜ ਦੀ ਐਸੀ ਕਿਰਪਾ ਵਰਤੀ, ਮੈਂ ਚੱਲਣ ਫਿਰਨ ਜੋਗਾ ਹੋ ਗਿਆ। ਸੋ ਖਾਲਸਾ ਜੀ, ਇਹਦੇ ਪਿੱਛੇ ਮੇਨ ਗੱਲ ਹੈ, ਚੌਪਹਿਰਾ ਸਾਹਿਬ ਦੇ ਪਿੱਛੇ ਮੇਨ ਗੱਲ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ। ਬਾਣੀ ਵਿੱਚ ਐਸੀ ਤਾਕਤ ਹੈ, ਇਹਦਾ ਕਥਨ, ਇਹਦੀ ਕੋਈ ਤਾਕਤ ਦੇ ਕਥਨ ਨਹੀਂ ਕਰ ਸਕਦਾ, ਇਹਦੀ ਮਹਿਮਾ ਕਹਿ ਹੀ ਨਹੀਂ ਸਕਦਾ, ਕਿਤੇ ਵੀ ਨਹੀਂ ਲਿਖ ਸਕਦਾ ਕੋਈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੀ ਰਹਿਮਤ ਦੀ ਕਦੇ ਕਥਨੀ ਨਾ ਕੀਤੀ ਜਾ ਸਕਦੀ ਹੈ, ਨਾ ਲਿਖੀ ਜਾ ਸਕਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਬਾਣੀ ਸਾਰੇ ਰੰਗ ਵਿਖਾਉਂਦੀ ਹੈ। ਦੂਸਰੀ ਗੱਲ ਦੂਸਰੀ ਗੱਲ ਹੈ ਸ਼ਹੀਦ ਸਿੰਘ। ਜਦੋਂ ਆਪਾਂ ਸ਼ਹੀਦਾਂ ਸਿੰਘਾਂ ਨੂੰ ਚੇਤੇ ਕਰਦੇ ਹਾਂ, ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਜੀ, ਜਦੋਂ ਸ਼ਹੀਦਾਂ ਅੱਗੇ ਸੀਸ ਨਿਵਾਉਂਦੇ ਹਾਂ ਤੇ ਜਿਹੜੇ ਸ਼ਹੀਦ ਸਿੰਘ ਨੇ ਉਹ ਤੁਹਾਡੀ ਪੁਕਾਰ ਨੂੰ ਜਲਦੀ ਸੁਣਦੇ ਨੇ, ਉਹ ਛੇਤੀ ਤੁਹਾਡੇ ਕੋਲ ਪਹੁੰਚਦੇ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਫਿਰ ਇੱਕ ਗੱਲ ਦਾ ਖਿਆਲ ਰੱਖਣਾ, ਜਦੋਂ ਚੁਪਹਿਰਾ ਸਾਹਿਬ ਕੱਟਦੇ ਹਾਂ ਮਨ ਦੇ ਵਿੱਚ ਦਵੈਸ਼ ਨਾ ਆਉਣ ਦਿਓ, ਮਨ ਦੇ ਵਿੱਚ ਕਿਸੇ ਬਾਰੇ ਗਲਤ ਨਾ ਸੋਚੋ, ਕਿਉਂਕਿ ਚੁਪਹਿਰੇ ਦੀ ਐਸੀ ਸ਼ਕਤੀ ਹੈ ਜੇ ਕਿਸੇ ਦਾ ਮਾੜਾ ਕਰ ਕਰਵਾ ਸਕਦੇ ਹੋ ਤੁਸੀਂ ਆਪਣੇ ਮਨ ਦੇ ਵਿੱਚ ਇੱਛਾ ਰੱਖ ਕੇ, ਤੁਹਾਡਾ ਉਸ ਤੋਂ ਦੁੱਗਣਾ ਹੋਵੇਗਾ। ਸੋ ਮਨ ਨੂੰ ਨਿਰਮਲ ਕਰਕੇ, ਸੁੱਚਾ ਕਰਕੇ, ਮਨ ਦੇ ਵਿੱਚ ਮਾੜੇ ਖਿਆਲ ਨਹੀਂ ਆਉਣ ਦੇਣੇ ਜਦੋਂ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣੀ ਹੈ ਕਿ ਫਲਾਣੇ ਦਾ ਇਹ ਹੋ ਜਾਵੇ ਜਾਂ ਫਲਾਣੇ ਦਾ ਇਹ ਹੋ ਜਾਵੇ ਮੈਂ ਪਾਠ ਕਰਾਂਗੀ, ਨਹੀਂ।
ਜਾਪ ਕਰਨਾ ਹੈ ਆਪਣੇ ਸਰੀਰ ਦੀ ਤੰਦਰੁਸਤੀ ਵਾਸਤੇ, ਮਨ ਦੇ ਟਿਕਾਊ ਵਾਸਤੇ, ਸਤਿਗੁਰੂ ਦੀ ਪ੍ਰਾਪਤੀ ਵਾਸਤੇ, ਘਰ ਪਰਿਵਾਰ ਵਿੱਚ ਕੋਈ ਇੱਛਾ ਚਾਹੀਦੀ ਹੈ, ਧਨ ਚਾਹੀਦਾ, ਪੁੱਤ ਧੀ ਚਾਹੀਦੇ ਨੇ ਉਸ ਵਾਸਤੇ, ਜਾਂ ਕੋਈ ਹੋਰ ਤੁਹਾਨੂੰ ਕੋਈ ਮੁਸ਼ਕਲ ਹੈ ਉਸ ਵਾਸਤੇ। ਪਰ ਕਦੇ ਵੀ ਚੁਪਹਿਰੇ ਸਾਹਿਬ ਦੀ ਸੇਵਾ ਇਸ ਕਰਕੇ ਨਹੀਂ ਨਿਭਾਉਣੀ ਕਿ ਮੇਰੀ ਫਲਾਣੇ ਨਾਲ ਦੁਸ਼ਮਣੀ ਹੈ, ਉਹ ਐ ਹੋ ਜਾਵੇ ਤੇ ਉਹਦਾ ਐ ਹੋ ਜਾਵੇ। ਇਹ ਕਦੇ ਨਹੀਂ ਸੋਚਣਾ, ਕਿਉਂਕਿ ਸਤਿਗੁਰੂ ਕਹਿੰਦੇ ਨੇ ਜੇ ਕਿਸੇ ਦਾ ਮਾੜਾ ਤੱਕੇਗਾ ਦੋ ਗੁਣਾ ਮੁੜ ਕੇ ਤੇਰੇ ਕੋਲ ਆਵੇਗਾ। ਸੋ ਚੰਗਾ ਕਿਸੇ ਦਾ ਸੋਚੋ, ਦੋ ਗੁਣਾ ਚੰਗਾ ਆਪਣਾ ਹੋ ਜਾਵੇਗਾ। ਸੋ ਇਹ ਇਸ ਤਰ੍ਹਾਂ ਇਸ ਰੰਗ ਨਾਲ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣੀ ਹੈ। ਤੇ ਬੇਨਤੀ ਹੈ ਜੇ ਕੋਈ ਕਰ ਸਕਦਾ ਤੇ ਉਹ ਹਫ਼ਤੇ ਦੇ ਸੱਤੇ ਦਿਨੇ ਕਰੇ ਤੇ ਬੇਅੰਤ ਕਿਰਪਾ ਵਰਤੇਗੀ। ਨਹੀਂ ਕਰ ਸਕਦੇ ਤੇ ਐਤਵਾਰ ਚੁਣ ਲਓ ਜਾਂ ਕੋਈ ਹੋਰ ਦਿਨ ਚੁਣ ਲਓ, ਜਿਹੜਾ ਤੁਹਾਡਾ ਦਿਲ ਕਰਦਾ ਉਸ ਦਿਨ ਸ਼ਹੀਦਾਂ ਸਿੰਘਾਂ ਅੱਗੇ ਜੋਤ ਜਗਾ ਕੇ, ਕੋਲ ਜਲ ਰੱਖ ਕੇ, ਦੇਗ ਬਣਾ ਕੇ ਤੇ ਚੁਪਹਿਰਾ ਸਾਹਿਬ ਦੀ ਸੇਵਾ ਤੁਸੀਂ ਨਿਭਾ ਸਕਦੇ ਹੋ। ਹਾਂ, ਜੇ ਕਈ ਕਹਿੰਦੇ ਨੇ ਕਿ ਚੁਪਹਿਰਾ ਸਾਹਿਬ ਕਰਦਿਆਂ ਇਹ ਬਾਰਾਂ ਤੋਂ ਚਾਰ ਵਜੇ, ਅਸੀਂ ਤਾਂ ਤਿੰਨ ਵਜੇ ਤੱਕ ਹੀ ਸਾਰੀ ਸਮਾਪਤੀ ਕਰ ਲੈਂਦੇ ਹਾਂ, ਸਾਡੇ ਸਾਰੇ ਪਾਠ ਹੋ ਜਾਂਦੇ ਨੇ। ਖਾਲਸਾ ਜੀ, ਤੇ ਤੁਹਾਡੇ ਕੋਲ ਇੱਕ ਘੰਟਾ ਹੈ, ਉਹ ਵੀ ਇੱਕ ਘੰਟਾ ਪਰਮੇਸ਼ਰ ਦੇ ਲੇਖੇ ਲਾ ਦਿਓ, ਉਹਦੇ ਵਿੱਚ ਹੋਰ ਬਾਣੀ ਦਾ ਜਾਪ ਕਰ ਲਓ। ਜਿੱਥੇ ਤੁਸੀਂ ਦੋ ਚੌਪਈ ਸਾਹਿਬ ਕਿਤੇ ਪੰਜ ਕਰ ਲਓ, ਜੇ ਪੰਜ ਕੀਤੇ ਨੇ ਗਿਆਰਾਂ ਕਰ ਲਓ, ਜੇ ਜਪਜੀ ਸਾਹਿਬ ਪੰਜ ਕੀਤੇ ਨੇ ਹੋਰ ਵਧਾ ਲਓ, ਅੱਠ ਕਰ ਲਓ। ਉਹਦੇ ਨਾਲ ਬਰਕਤ ਹੀ ਪੈਣੀ ਹੈ, ਕੁਝ ਘਟਣਾ ਨਹੀਂ ਹੈ। ਕੋਈ ਜ਼ਰੂਰੀ ਨਹੀਂ ਕਿ ਇੰਨੇ ਲਿਖੇ ਤੇ ਇੰਨੇ ਹੀ ਕਰਨੇ ਨੇ, ਉਸ ਤੋਂ ਵੱਧ ਵੀ ਅਸੀਂ ਕਰ ਸਕਦੇ ਹਾਂ। ਸੋ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੀਆਂ ਇੱਛਾ ਮਨ ਦੀਆਂ ਪੂਰੀਆਂ ਹੋਣ। ਸਤਿਗੁਰੂ ਗੁਰੂ ਗੁਰੂ ਗਰੀਬ ਨਵਾਜ ਮਹਾਰਾਜ, ਧੰਨ ਬਾਬਾ ਦੀਪ ਸਿੰਘ ਸਾਹਿਬ, ਸ਼ਹੀਦਾਂ ਫੌਜਾਂ ਸਾਰਿਆਂ ਦੇ ਕਾਰਜ ਸਵਾਰਨ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।